ਸਿਆਣੇ ਅਕਸਰ ਕਹਿੰਦੇ ਨੇ ਕਿ ਚੋਰ ਨੂੰ ਖਾਂਦਿਆਂ ਨਾ ਵੇਖੋ, ਚੋਰ ਦੇ ਪੈਂਦਿਆਂ ਵੇਖੋ। ਤੇ ਕਈ ਵਾਰ ਪਾਵਰ ਦੇ ਨਸ਼ੇ 'ਚ ਚੋਰ ਇਹ ਵਹਿਮ ਪਾਲ ਬਹਿੰਦਾ ਕਿ ਮੈਨੂੰ ਤਾਂ ਕੋਈ ਹੱਥ ਪਾਉਣ ਵਾਲਾ ਨਹੀਂ। ਬਹੁ ਗਿਣਤੀ ਇਹ ਵਹਿਮ ਸਹੀ ਵੀ ਹੈ, ਕਿਉਂਕਿ ਪੰਜਾਬ ਦੇ ਵਿੱਚ ਜੋ ਵੱਡੇ ਨਸ਼ਾ ਤਸਕਰ ਨੇ ਉਹਨਾਂ ਦੀਆਂ ਤਾਰਾਂ ਉੱਚ ਅਧਿਕਾਰੀਆਂ ਨਾਲ ਜਾਂ ਵੱਡੇ ਲੀਡਰਾਂ ਨਾਲ ਜੁੜੀਆਂ ਹੋਣ ਕਰਕੇ ਅਫਸਰ ਉਹਨਾਂ ਨੂੰ ਹੱਥ ਪਾਉਣ ਤੋਂ ਡਰਦੇ ਨੇ। ਪਰ ਜਦੋਂ ਅੜਿੱਕੇ ਚੜ੍ਹਦੇ ਨੇ ਤਾਂ ਫਿਰ ਵੱਡੇ ਵੱਡੇ ਖੁਲਾਸੇ ਹੈਰਾਨ ਕਰਕੇ ਰੱਖ ਦਿੰਦੇ ਨੇ। ਇਸੇ ਤਰ੍ਹਾਂ ਦਾ ਇੱਕ ਬਹੁਤ ਚਰਚਿਤ ਮਾਮਲਾ ਸਾਹਮਣੇ ਆਇਆ ਬਠਿੰਡੇ। ਬਠਿੰਡੇ ਇੱਕ ਥਾਰ ਗੱਡੀ ਦੇ ਵਿੱਚੋਂ ਇੱਕ ਸੀਨੀਅਰ ਲੇਡੀ ਕਾਂਸਟੇਬਲ ਫੜੀ ਗਈ ਆ, ਜਿਹਦੇ ਕੋਲੋਂ ਸਤਾਰਾਂ ਗ੍ਰਾਮ ਚਿੱਟਾ ਬਰਾਮਦ ਹੋਇਆ। ਕੌਣ ਆ ਇਹ ਸਤਾਰਾਂ ਗ੍ਰਾਮ ਚਿੱਟਾ ਲੈ ਕੇ ਥਾਰ ਮਹਿੰਗੀ ਗੱਡੀ ਦੇ ਵਿੱਚ ਘੁੰਮ ਰਹੀ ਕਾਂਸਟੇਬਲ, ਜਿਹਦੇ ਕਰਕੇ ਪੂਰੇ ਪੰਜਾਬ ਪੁਲਿਸ ਦੇ ਉੱਪਰ ਸਵਾਲ ਖੜੇ ਹੋ ਰਹੇ ਨੇ, ਜਿਹਦੇ ਕਰਕੇ ਬਹੁਤ ਵੱਡੇ ਵੱਡੇ ਖੁਲਾਸੇ ਹੋ ਰਹੇ ਨੇ। ਜਿੰਨਾ ਚਿਰ ਉਹ ਸਰਵਿਸ ਤੇ ਸੀ ਤਾਂ ਓਨਾ ਚਿਰ ਉਸ ਦੇ ਉੱਪਰ ਕਿਸੇ ਦੀ ਨਜ਼ਰ ਨਹੀਂ ਪਈ, ਪਰ ਜਦੋਂ ਨਜ਼ਰ ਪਈ ਤਾਂ ਵੱਡੇ ਖੁਲਾਸੇ ਹੋਏ। ਵੱਡੇ ਖੁਲਾਸੇ ਹੋਣ ਤੋਂ ਬਾਅਦ ਹੁਣ ਵੱਡੇ ਅਫਸਰ ਵੀ ਸ਼ੱਕ ਦੇ ਦਾਇਰੇ 'ਚ ਖੜੇ ਹੋਣ ਲੱਗੇ ਨੇ ਕਿ ਇੱਕ ਕਾਂਸਟੇਬਲ ਦੀ ਸਰਵਿਸ ਕਰਨ ਵਾਲੀ ਕੁੜੀ, ਕਾਂਸਟੇਬਲ ਦੀ ਤਨਖਾਹ ਕੋਈ ਬਹੁਤੀ ਨਹੀਂ ਹੁੰਦੀ, ਉਹਦੇ ਕੋਲ ਇੰਨਾ ਲਗਜ਼ਰੀ ਲਾਈਫ ਸਟਾਈਲ ਕਿੱਥੋਂ ਆਇਆ? ਮਹਿੰਗੀ ਗੱਡੀ, ਆਲੀਸ਼ਾਨ ਕੋਠੀ, ਮਹਿੰਗੇ ਬ੍ਰਾਂਡਡ ਘੜੀਆਂ, ਮਹਿੰਗੇ ਬ੍ਰਾਂਡਡ ਕੱਪੜੇ, ਮਹਿੰਗੇ ਬ੍ਰਾਂਡਡ ਚਸ਼ਮੇ ਤੇ ਹੋਰ ਵੀ ਬਹੁਤ ਕੁਝ। ਕੀ ਅੱਜ ਤੱਕ ਪੁਲਿਸ ਵਿਭਾਗ ਨੇ ਕਦੇ ਇਸ ਚੀਜ਼ ਨੂੰ ਨੋਟ ਨਹੀਂ ਕੀਤਾ ਕਿ ਇੱਕ ਕਾਂਸਟੇਬਲ ਦੀ ਸਰਵਿਸ ਕਰਨ ਵਾਲੀ ਕਾਂਸਟੇਬਲ ਦੀ ਤਨਖਾਹ ਕੋਈ ਬਹੁਤੀ ਨਹੀਂ ਹੁੰਦੀ, ਇੱਕ ਮੱਧ ਵਰਗੀ ਪਰਿਵਾਰ ਦੇ ਵਿੱਚੋਂ ਸਾਡੀ ਇੱਕ ਮੁਲਾਜ਼ਮ ਇੰਨੇ ਮਹਿੰਗੇ ਬ੍ਰਾਂਡਡ ਕੱਪੜੇ ਕਿੱਥੋਂ ਲੈ ਕੇ ਆਉਂਦੀ ਆ? ਰਾਡੋ ਤੇ ਰੋਲੈਕਸ ਜਿਹੀਆਂ ਮਹਿੰਗੀਆਂ ਘੜੀਆਂ ਕਿੱਥੋਂ ਆਉਂਦੀਆਂ ਨੇ? ਗੁੱਚੀ ਦੇ ਚਸ਼ਮੇ ਕਿੱਥੋਂ ਆਉਂਦੇ ਨੇ? ਥਾਰ ਗੱਡੀ ਤੇ ਆਲੀਸ਼ਾਨ ਕੋਠੀਆਂ ਕਿਵੇਂ ਬਣੀਆਂ? ਇਹਦੀ ਅੱਜ ਤੱਕ ਕਿਸੇ ਨੇ ਪੜਤਾਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਪਰ ਜਦੋਂ ਉਹ ਅੜਿੱਕੇ ਚੜੀ ਪੁਲਿਸ ਵਿਭਾਗ ਦੇ ਤਾਂ ਹੁਣ ਵੱਡੇ ਖੁਲਾਸੇ ਹੋ ਰਹੇ ਨੇ। ਤਾਂ ਦੱਸ ਦਈਏ ਕਿ ਪੁਲਿਸ ਵਿਭਾਗ ਨੇ ਆਪਣੀ ਹੀ ਲੇਡੀ ਕਾਂਸਟੇਬਲ ਅਮਨਦੀਪ ਕੌਰ, ਜੋ ਕਿ ਪਰਮਾਨੈਂਟ ਡਿਊਟੀ ਵਜੋਂ ਮਾਨਸਾ ਵਿਖੇ ਤਾਇਨਾਤ ਸੀ, ਪਰ ਅੱਜ ਕੱਲ੍ਹ ਉਹ ਡਿਊਟੀ ਆਪਣੀ ਬਠਿੰਡਾ ਵਿਖੇ ਪੁਲਿਸ ਲਾਈਨ ਦੇ ਵਿੱਚ ਨਿਭਾ ਰਹੀ ਸੀ। ਅਮਨਦੀਪ ਕੌਰ ਬਠਿੰਡਾ ਜ਼ਿਲ੍ਹੇ ਦੇ ਚੱਕ ਫਤਿਹ ਸਿੰਘ ਵਾਲਾ ਦੇ ਰਹਿਣ ਵਾਲੀ ਹੈ ਤੇ ਬਠਿੰਡਾ ਵਿਖੇ ਹੀ ਆਪਣੀ ਡਿਊਟੀ ਨਿਭਾ ਰਹੀ ਸੀ। ਦੋ ਹਜ਼ਾਰ ਪੰਦਰਾਂ ਦੇ ਵਿੱਚ ਅਮਨਦੀਪ ਕੌਰ ਦਾ ਵਿਆਹ ਹੋਇਆ, ਪਰ ਉਹ ਆਪਣੇ ਪਤੀ ਨਾਲੋਂ ਵੱਖ ਰਹਿ ਰਹੀ ਸੀ। ਕਈ ਕਾਰਨਾਂ ਕਰਕੇ ਸਮੇਂ-ਸਮੇਂ ਤੇ ਉਹ ਵਿਵਾਦਾਂ ਦੇ ਵਿੱਚ ਰਹੀ, ਕਈ ਹੰਗਾਮਿਆਂ ਦੇ ਵਿੱਚ ਚਰਚਿਤ ਰਹੀ, ਪਰ ਉਸ ਤੋਂ ਬਾਅਦ ਉਹਦਾ ਨਾਮ ਚਿੱਟੇ ਨਾਲ ਜੁੜਦਾ ਹੈ। ਚਿੱਟੇ ਤੋਂ ਪਹਿਲਾਂ ਉਹ ਚੌਦਾਂ ਸਾਲ ਦੀ ਸਰਵਿਸ ਦੇ ਵਿੱਚ ਇਕੱਤੀ ਵਾਰ ਉਹਦੇ ਟਰਾਂਸਫਰ ਹੋ ਚੁੱਕੇ ਨੇ, ਇਕੱਤੀ ਵਾਰ ਉਹਦੀਆਂ ਬਦਲੀਆਂ ਹੋ ਚੁੱਕੀਆਂ ਨੇ ਤੇ ਦੋ ਵਾਰ ਸਸਪੈਂਡ ਹੋ ਚੁੱਕੀ ਆ। ਆਪਣੇ ਇੰਸਟਾਗ੍ਰਾਮ ਪਲੇਟਫਾਰਮ ਦੇ ਉੱਪਰ ਬਦਮਾਸ਼ੀ ਭਰੇ ਗੀਤਾਂ ਦੇ ਕਰਕੇ, ਰੀਲਾਂ ਪਾਉਣ ਕਰਕੇ ਉਹ ਚਰਚਾ ਦੇ ਵਿੱਚ ਰਹਿੰਦੀ ਆ। ਉਨੱਤੀ ਇਸ਼ਾਰੀਆ ਸੱਤ ਕੇ ਫੋਲੋਅਰ ਉਹਨਾਂ ਦੇ ਇੰਸਟਾਗ੍ਰਾਮ ਪਲੇਟਫਾਰਮ ਤੇ ਨੋਟ ਕੀਤੇ ਗਏ ਨੇ। ਬਹੁਤ ਹਾਈ ਪ੍ਰੋਫਾਈਲ ਲੋਕ ਉਸ ਨੂੰ ਫੋਲੋ ਕਰਦੇ ਸਨ, ਇਹ ਵੀ ਖੁਲਾਸੇ ਹੋਏ ਨੇ। ਦੱਸ ਦਈਏ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਉਹਨਾਂ ਦਾ ਵਿਆਹ ਜਦੋਂ ਹੋਇਆ, ਉਹ ਆਪਣੇ ਪਤੀ ਨਾਲੋਂ ਵੱਖ ਰਹਿਣ ਲੱਗੇ ਤੇ ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਉਹ ਇੱਕ ਐਂਬੂਲੈਂਸ ਡਰਾਈਵਰ ਦੇ ਕੰਟੈਕਟ ਦੇ ਵਿੱਚ ਆਉਂਦੇ ਨੇ। ਬਲਵਿੰਦਰ ਸਿੰਘ ਨਾਮ ਦਾ ਇੱਕ ਐਂਬੂਲੈਂਸ ਡਰਾਈਵਰ ਦੋ ਹਜ਼ਾਰ ਬਾਈ ਦੇ ਵਿੱਚ ਕਰੋਨਾ ਸਮੇਂ ਇੱਕ ਨਾਕੇ ਤੋਂ ਲੰਘ ਰਿਹਾ ਸੀ ਕਿ ਅਮਨਦੀਪ ਕੌਰ ਉਹਨਾਂ ਨੂੰ ਰੋਕਦੇ ਨੇ ਤੇ ਰੋਕਣ ਤੋਂ ਬਾਅਦ ਉਹ ਇੱਕ ਦੂਸਰੇ ਨਾਲ ਨੰਬਰ ਐਕਸਚੇਂਜ ਕਰਦੇ ਨੇ ਤੇ ਉਸ ਤੋਂ ਬਾਅਦ ਉਹ ਇੱਕ ਦੂਸਰੇ ਦੇ ਸੰਪਰਕ ਚ ਆਉਂਦੇ ਨੇ, ਨਜ਼ਦੀਕੀਆਂ ਵਧਦੀਆਂ ਨੇ। ਬਲਵਿੰਦਰ ਸਿੰਘ ਦੀ ਪਤਨੀ ਨੇ ਕੱਲ ਸੋਸ਼ਲ ਮੀਡੀਆ ਦੇ ਉੱਪਰ ਲਾਈਵ ਹੋ ਕੇ ਇਹਨਾਂ ਗੱਲਾਂ ਦੇ ਖੁਲਾਸੇ ਕੀਤੇ ਕਿ ਮੇਰਾ ਪਤੀ ਬਲਵਿੰਦਰ ਸਿੰਘ ਜੋ ਅਮਨਦੀਪ ਕੌਰ ਦੇ ਸੰਪਰਕ ਦੇ ਵਿੱਚ ਹੈ, ਮੇਰੇ ਨਾਲ ਨਹੀਂ ਰਹਿ ਰਿਹਾ ਤੇ ਉਹ ਦੋਨੇ ਜਣੇ ਚਿੱਟੇ ਦਾ ਬਿਜ਼ਨਸ ਕਰਦੇ ਨੇ। ਇਸ ਤਰ੍ਹਾਂ ਦੇ ਖੁਲਾਸੇ ਹੋਏ ਨੇ। ਉਸ ਤੋਂ ਬਾਅਦ ਉਹ ਦੋਨੇ ਇਕੱਠੇ ਰਹਿ ਰਹੇ ਸਨ ਤੇ ਅੱਜ ਕੱਲ੍ਹ ਉਹ ਚਿੱਟੇ ਦੇ ਵਪਾਰ ਨਾਲ ਜੁੜੇ ਹੋਏ ਸਨ। ਬਲਵਿੰਦਰ ਸਿੰਘ ਐਂਬੂਲੈਂਸ ਡਰਾਈਵਰ ਦੀ ਪਤਨੀ ਨੇ ਹੋਰ ਵੀ ਬਹੁਤ ਵੱਡੇ ਵੱਡੇ ਖੁਲਾਸੇ ਕੀਤੇ। ਉਹਨਾਂ ਨੇ ਦੱਸਿਆ ਕਿ ਮੈਂ ਸਮੇਂ-ਸਮੇਂ ਤੇ ਇਹਨਾਂ ਦੋਨਾਂ ਦੀ ਸ਼ਿਕਾਇਤ ਵੱਡੇ ਪੁਲਿਸ ਅਧਿਕਾਰੀਆਂ ਨੂੰ ਕੀਤੀ, ਪਰ ਮੇਰੀ ਕਦੇ ਵੀ ਨਾ ਸੁਣੀ ਗਈ। ਉਹਨਾਂ ਨੇ ਇੱਥੋਂ ਤੱਕ ਵੀ ਕਿਹਾ ਕਿ ਅਮਨਦੀਪ ਕੌਰ ਨੇ ਮੈਨੂੰ ਬਹੁਤ ਵਾਰ ਡਰਾਇਆ, ਧਮਕਾਇਆ, ਮੇਰੀ ਕੁੱਟਮਾਰ ਕੀਤੀ ਤੇ ਇੱਥੋਂ ਤੱਕ ਕਿਹਾ ਕਿ ਮੇਰੇ ਟੱਚ ਦੇ ਵਿੱਚ ਵੱਡੇ ਪੁਲਿਸ ਅਧਿਕਾਰੀ ਨੇ, ਜੇਕਰ ਤੂੰ ਸਾਡੇ ਵਿਰੁੱਧ ਬੋਲੇਂਗੀ ਤਾਂ ਅਸੀਂ ਤੇਰਾ ਮਾੜਾ ਹਸ਼ਰ ਕਰਾਂਗੇ। ਉਹਨਾਂ ਨੇ ਕੱਲ ਫੇਸਬੁੱਕ ਤੇ ਆਪਣੇ ਸੋਸ਼ਲ ਪਲੇਟਫਾਰਮ ਤੇ ਲਾਈਵ ਹੋ ਕੇ ਆਪਣੀ ਭੜਾਸ ਕੱਢੀ। ਆਪਣੇ ਬੱਚਿਆਂ ਨੂੰ ਨਾਲ ਲੈ ਕੇ ਉਹਨਾਂ ਨੇ ਸੋਸ਼ਲ ਮੀਡੀਆ ਤੇ ਵੱਡੇ ਖੁਲਾਸੇ ਕੀਤੇ। ਆਪਣੇ ਪਤੀ ਬਲਵਿੰਦਰ ਸਿੰਘ ਬਾਰੇ ਉਹਨਾਂ ਨੇ ਦੱਸਿਆ ਕਿ ਬਲਵਿੰਦਰ ਸਿੰਘ ਲੰਬੇ ਸਮੇਂ ਤੋਂ ਅਮਨਦੀਪ ਕੌਰ ਨਾਲ ਰਹਿ ਰਿਹਾ ਤੇ ਇਹ ਦੋਨੇ ਚਿੱਟੇ ਦਾ ਵਪਾਰ ਕਰਦੇ ਨੇ। ਪੁਲਿਸ ਵੱਲੋਂ ਅਮਨਦੀਪ ਕੌਰ ਦਾ ਰਿਮਾਂਡ ਲਿਆ ਗਿਆ। ਇੱਕ ਦਿਨ ਦਾ ਰਿਮਾਂਡ ਲੈਣ ਤੋਂ ਬਾਅਦ ਉਸ ਦੀ ਪੂਰੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਉਸ ਦੇ ਸਾਰੇ ਸੋਸ਼ਲ ਪਲੇਟਫਾਰਮ ਨੂੰ ਚੈੱਕ ਕੀਤਾ ਜਾ ਰਿਹਾ। ਸੋਸ਼ਲ ਪਲੇਟਫਾਰਮ ਨਾਲ ਜੁੜੇ ਉਹਦੇ ਫਾਲੋਅਰਸ ਤੇ ਉਹਦੇ ਟੱਚ ਦੇ ਵਿੱਚ ਹੋਰ ਕਿਹੜੇ-ਕਿਹੜੇ ਸਨ, ਉਹਨਾਂ ਨੂੰ ਨੋਟ ਕੀਤਾ ਜਾ ਰਿਹਾ। ਖਾਸ ਕਰਕੇ ਉਹਦੇ ਕੋਲ ਇੰਨੀ ਲਗਜ਼ਰੀ ਲਾਈਫ ਸਟਾਈਲ ਵਾਲੀਆਂ ਜਿਹੜੀਆਂ ਚੀਜ਼ਾਂ ਨੇ ਉਹ ਕਿਵੇਂ ਆਈਆਂ, ਇੰਨੀ ਆਲੀਸ਼ਾਨ ਕੋਠੀ ਬਠਿੰਡੇ ਦੇ ਵਿੱਚ ਕਿਵੇਂ ਬਣੀ, ਇੱਕ ਪਲਾਟ ਕਿਵੇਂ ਬਣਿਆ, ਮਹਿੰਗੀਆਂ ਮਹਿੰਗੀਆਂ ਲੱਖਾਂ ਦੀਆਂ ਘੜੀਆਂ, ਚਸ਼ਮੇ ਕਿੱਥੋਂ ਆਏ, ਥਾਰ ਗੱਡੀ ਕਿੱਥੋਂ ਆਈ। ਤੇ ਖਾਸ ਕਰਕੇ ਇੱਕ ਹੋਰ ਖੁਲਾਸਾ ਹੋਇਆ ਕਿ ਜਦੋਂ ਦੋ ਹਜ਼ਾਰ ਬਾਈ ਤੋਂ ਅਮਨਦੀਪ ਕੌਰ ਤੇ ਬਲਵਿੰਦਰ ਸਿੰਘ ਸੰਪਰਕ ਦੇ ਵਿੱਚ ਆਏ ਨੇ, ਉਸ ਤੋਂ ਬਾਅਦ ਇਹਨਾਂ ਨੇ ਐਂਬੂਲੈਂਸ ਦੇ ਉੱਪਰ ਐਂਬੂਲੈਂਸ ਨਾਲ ਜਿਹੜਾ ਹੈਗਾ ਚਿੱਟਾ ਵੇਚਣ ਦਾ ਵੀ ਇੱਕ ਆਈਡੀਆ ਬਣਾਇਆ ਸੀ। ਇਹ ਖੁਲਾਸੇ ਹੋਏ ਨੇ। ਇਹਨਾਂ ਖੁਲਾਸਿਆਂ ਤੋਂ ਬਾਅਦ ਪੁਲਿਸ ਵਿਭਾਗ ਦੇ ਉੱਪਰ ਇੱਕ ਸਵਾਲ ਖੜਾ ਹੁੰਦਾ ਹੈ ਕਿ ਜੇਕਰ ਅਮਨਦੀਪ ਕੌਰ ਲੰਬੇ ਸਮੇਂ ਤੋਂ ਇੱਕ ਲਗਜ਼ਰੀ ਲਾਈਫ ਜਿਉਂ ਰਹੀ ਸੀ, ਲੰਬੇ ਸਮੇਂ ਤੋਂ ਉਹਨੂੰ ਬਾਰ-ਬਾਰ ਸਸਪੈਂਡ ਕੀਤਾ ਜਾ ਰਿਹਾ ਸੀ, ਲੰਬੇ ਸਮੇਂ ਤੋਂ ਸਹੀ ਡਿਊਟੀ ਨਾ ਕਰਨ ਕਰਕੇ ਉਹਦੀਆਂ ਬਦਲੀਆਂ ਕੀਤੀਆਂ ਜਾ ਰਹੀਆਂ ਸੀ, ਲੰਬੇ ਸਮੇਂ ਤੋਂ ਉਹ ਬਦਮਾਸ਼ੀ ਭਰੇ ਗੀਤਾਂ ਨਾਲ ਤੇ ਆਪਣੇ ਸ਼ੋਅ ਆਫ ਲਾਈਫ ਨਾਲ ਸੋਸ਼ਲ ਮੀਡੀਆ ਦੇ ਉੱਪਰ ਚਰਚਾ ਦੇ ਵਿੱਚ ਸੀ, ਤਾਂ ਕੀ ਪੰਜਾਬ ਦੇ ਵੱਡੇ ਪੁਲਿਸ ਅਧਿਕਾਰੀ ਘੂਕ ਸੁੱਤੇ ਹੋਏ ਸਨ? ਕੀ ਪੁਲਿਸ ਅਧਿਕਾਰੀਆਂ ਨੂੰ ਕੁਝ ਨਜ਼ਰ ਨਹੀਂ ਆ ਰਿਹਾ ਸੀ? ਇੱਥੋਂ ਤੱਕ ਕਿ ਅਮਨਦੀਪ ਕੌਰ ਨੇ ਇਹ ਵੀ ਕਿਹਾ ਕਿ ਮੇਰੇ ਸੰਪਰਕ ਦੇ ਵਿੱਚ ਜਾਂ ਮੇਰੀ ਜਾਣ ਪਹਿਚਾਣ ਵੱਡੇ ਪੁਲਿਸ ਅਧਿਕਾਰੀਆਂ ਨਾਲ ਵੀ ਹੈ, ਕੋਈ ਮੈਨੂੰ ਹੱਥ ਨਹੀਂ ਪਾ ਸਕਦਾ। ਸੋ ਇਹ ਗੱਲਾਂ ਜਿਹੜੀਆਂ ਅਮਨਦੀਪ ਕੌਰ ਦੇ ਕੇਸ ਨਾਲ ਸੰਬੰਧਿਤ ਉਹਨਾਂ ਵੱਡੇ ਪੁਲਿਸ ਅਧਿਕਾਰੀਆਂ ਨੂੰ ਕਟਹਿਰੇ 'ਚ ਖੜਾ ਕਰਦੇ ਨੇ ਜਿਨ੍ਹਾਂ ਨੇ ਅੱਜ ਤੱਕ ਉਸ ਤੇ ਕੋਈ ਕਾਰਵਾਈ ਨਹੀਂ ਕੀਤੀ। ਇਸ ਸਾਰੇ ਮਾਮਲੇ ਦੇ ਵਿੱਚ ਖਾਸ ਕਰਕੇ ਮਹਿੰਗੇ ਬ੍ਰਾਂਡਡ ਸੂਟਾਂ, ਮਹਿੰਗੇ ਬ੍ਰਾਂਡਡ ਵਸਤਾਂ ਦੀ ਲਾਈਫ ਸਟਾਈਲ ਜ਼ਿੰਦਗੀ ਜਿਉਣ ਵਾਲੀ ਅਮਨਦੀਪ ਕੌਰ ਜੋ ਚਰਚਾ ਦੇ ਵਿੱਚ ਹੈ, ਜਿਹਦੇ ਕਰਕੇ ਪੂਰੀ ਪੁਲਿਸ ਵੀ ਚਰਚਾ ਦੇ ਵਿੱਚ ਹੈ, ਇਸ ਸਾਰੇ ਮਸਲੇ ਨੂੰ ਤੁਸੀਂ ਕਿਵੇਂ ਵੇਖਦੇ ਹੋ? ਇਸ ਮਸਲੇ ਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਜੋ ਸਾਰਾ ਕੁਝ ਹੋ ਰਿਹਾ ਸੀ ਇਹ ਕਿਹਦੀ ਸ਼ਹਿ ਤੇ ਹੋ ਰਿਹਾ ਸੀ ਜਾਂ ਕਿਸੇ ਪੁਲਿਸ ਅਧਿਕਾਰੀਆਂ ਦੀ ਸੱਚਮੁੱਚ ਕੋਈ ਸ਼ਹਿ ਸੀ? ਤਾਂ ਤੁਹਾਨੂੰ ਕੀ ਲੱਗਦਾ ਹੈ? ਆਪਣੇ ਪ੍ਰਤੀਕਰਮ, ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਇਹ ਸਾਰਾ ਮਸਲਾ ਗੋਲਮਾਲ ਹੈ ਜਾਂ ਨਹੀਂ ਹੈ, ਇਹ ਵੀ ਸਾਨੂੰ ਦੱਸਿਓ। ਜੁੜੇ ਰਹੋ ਕੈਮਰਾਮੈਨ ਕੁਲਜੀਤ ਨਾਲ, ਮੈਂ ਹਰਜਿੰਦਰ ਸਿੱਧੂ।